ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹਾਂ ਵੀ ਪੰਜਾਬੀਓ ਆਜੋ ਫਿਰ ਆਪਾਂ ਕਰਦੇ ਆਂ ਗੱਲਬਾਤ ਥੁੱਕ ਚਟਾਂ ਬਾਰੇ ਜਿਹੜੇ ਵਾਰੀ-ਵਾਰੀ ਥੁੱਕਦੇ ਆ ਤੇ ਫਿਰ ਚਟਾ ਦਿੰਦੇ ਆ ਲੋਕ ਪਰ ਐਸ ਵਾਰੀ ਕੋਈ ਅਵੇਸਲੇ ਨਾ ਹੋ ਜਿਓ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ ਐਵੇਂ ਨਾ ਪਗੜੇ ਪਾਈ ਜਾਓ ਲੱਡੂ ਵੰਡੀ ਜਾਓ ਮਠਿਆਈਆਂ ਵੰਡੀ ਜਾਓ ਢੋਲ ਵਜਾਈ ਜਾਓ ਵੀ ਹਾਂ ਜੀ ਹਾਂ ਇਹਦਾ ਜੀ ਮੋਰਚਾ ਫਤੇ ਕਰ ਲਿਆ ਜੀ ਲੜਾਈ ਜਿੱਤ ਲਈ ਜੀ ਨਹੀਂ ਖੜ ਜੋ ਸੋਚ ਲੋ ਮਾੜਾ ਮੋਟਾ ਇਹ ਤੇ ਹਲੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਹਲੇ ਥੁੱਕਿਆ ਹੋਇਆ ਅੱਧਾ ਹੀ ਲੋਕਾਂ ਨੇ ਜਿਟਾਇਆ ਹਲੇ ਬਾਕੀ ਜਿਟਾਉਣਾ ਲੋਕਾਂ ਦਾ ਰਹਿੰਦਾ ਜਿੰਨਾ ਵੀ ਇਹ ਅੱਜ ਲੈਂਡ ਪੂਲਿੰਗ ਨੀਤੀ ਦੇ ਉੱਤੇ ਪਿੱਛੇ ਹਟੇ ਆ ਪਿੱਛੇ ਹਟਿਆ ਰੱਦ ਨਹੀਂ ਹੋਈ ਨੋਟੀਫਿਕੇਸ਼ਨ ਰੱਦ ਨਹੀਂ ਹੋਇਆ ਧਿਆਨ ਦਿਓ ਜੋ ਨੋਟੀਫਿਕੇਸ਼ਨ ਆ ਉਹ ਨਹੀਂ ਹਲੇ ਜਵਾਬੀ ਇਹ ਜਵਾਨੀ ਕਲਾਮੀ ਬਿਆਨ ਨੇ ਤੇ ਬਿਆਨ ਦੇ ਕੇ ਤੁਹਾਨੂੰ ਪਤਾ ਵੀ ਇਹ ਬਹੁਤ ਵਾਰੀ ਇਹ ਮੁੱਕਰਦੇ ਜਾਨਾ ਤੇ ਹਰ ਵਾਰੀ ਪਿੱਛੇ ਹਟਦੇ ਨੇ ਕਦੇ ਕਿਵੇਂ ਕਦੇ ਕਿਵੇਂ ਆ ਤਿੰਨ 3.5 ਸਾਲ ਦੇ ਵਿੱਚ ਇਹੀ ਕੋਸ਼ਿਸ਼ ਕਰਦੇ ਰਹੇ ਆ ਸੋ ਇਸ ਲਈ ਇੱਕ ਤਾਂ ਅਵੇਸਲੇਣੀ ਹੋਣਾ ਬਹੁਤੀ ਖੁਸ਼ੀ ਨਹੀਂ ਮਨਾਉਣੀ ਹਲੇ ਇਹਦੇ ਉੱਤੇ ਬਖ ਬਖਸਾਨੀਆਂ ਜਿਹੜੀਆਂ ਕਿਸਾਨਾਂ ਆਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਲੜ ਰਹੀਆਂ ਸੰਘਰਸ਼ ਧਰਾਂ ਜਿਹੜੀਆਂ ਉਹ ਸਾਰੀਆਂ ਮੀਟਿੰਗਾਂ ਮੂਟੀਆਂ ਕਰਕੇ ਵੀ ਕੀ ਇਹਦੇ ਅਗਲੇ ਲੜਾਈ ਕੀ ਲੜੀ ਜਾਣੀ ਚਾਹੀਦੀ ਹੈ ਹਲੇ ਇੱਕ ਵਾਰੀ ਇਹਨੂੰ ਹੋਲਡ ਕੀਤਾ ਗਿਆ ਰੋਕਿਆ ਗਿਆ ਪਿੱਛੇ ਹਟਿਆ ਬਿਆਨ ਆਇਆ ਹਲੇ ਕੋਈ ਨੋਟੀਫਿਕੇਸ਼ਨ ਨਹੀਂ ਰੱਦ ਹੋਇਆ ਜਿਹੜਾ ਨੋਟੀਫਿਕੇਸ਼ਨ ਲੈਂਡ ਪੂਲਿੰਗ ਪਾਲਿਸੀ ਦੇ ਲਈ ਇਹ ਲੈ ਕੇ ਆਏ ਸੀ ਸੋ ਇਸ ਕਰਕੇ ਇਹ ਤੇ ਹਲੇ ਲੜਾਈ ਆਪਣੀ ਬਣਦੀ ਹੈ ਕਿਉਂਕਿ ਜਿੰਨਾ ਚਿਰ ਨੰਬਰ ਬਹਾਲ ਨਹੀਂ ਹੁੰਦੇ ਜਿੰਨਾ ਚਿਰ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਉਨਾਂ ਚਿਰ ਇਹ ਲੜਾਈ ਸਾਡੀ ਜਿਹੜੀ ਉਹ ਜਾਰੀ ਰਹਿਣੀ ਚਾਹੀਦੀ ਹੈ ਚਾਹੇ ਉਹ ਜਿਹੜਾ ਸਮਰਾਲੇ ਇਕੱਠ ਰੱਖਿਆ ਹੋਇਆ ਚਾਹੇ ਉਹ 20 ਤਰੀਕ ਦਾ ਆਪਣਾ ਜਲੰਧਰ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਡੇ ਜਿਹੜੇ ਸੰਘਰਸ਼ ਚੱਲ ਰਹੇ ਆ ਜਾਂ ਲੁਧਿਆਣੇ ਜਿਹੜਾ ਅਗਲਾਡਾ ਦਫ਼ਤਰ ਦੇ ਅੱਗੇ ਧਰਨਾ ਲੱਗਿਆ ਹੋਇਆ ਇਹ ਲਗਾਤਾਰ ਉਵੇਂ ਹੀ ਜਾਰੀ ਰਹਿਣੇ ਆ ਜਿੰਨਾ ਤੇਰੇ ਬਿਲਕੁਲ ਸਾਫ਼ ਨਹੀਂ ਹੋ ਜਾਂਦਾ ਵੀ ਇਹ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਰੱਦ ਕਰ ਚੁੱਕੀ ਐ ਇਹ ਨੀਤੀ ਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਜਾ ਚੁੱਕਿਆ ਹੈ ਹੁਣੇ ਦੇ ਸਵਾਲ ਬਣਦਾ ਅੱਜ ਇਹਨਾਂ ਦੇ ਮੰਤਰੀ ਇਹਨਾਂ ਦੇ ਸਾਰੇ ਚੇਲੇ ਚਪਾਟੇ ਸਾਰੇ ਦੇਖੋ ਜੀ ਅਸੀਂ ਕਿਸਾਨਾਂ ਦੇ ਹਿੱਤਾਂ ਲਈ ਇਹ ਪਾਲਿਸੀ ਲੈ ਕੇ ਆਈ ਸੀ ਤੇ ਇਹ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਅਸੀਂ ਕਿਸਾਨਾਂ ਦੇ ਵਿਰੋਧ ਨਹੀਂ ਜਾਣਾ ਚਾਹੁੰਦੇ ਚਲੋ ਠੀਕ ਹੈ ਜੇ ਉਹਨਾਂ ਨੂੰ ਨਹੀਂ ਪਸੰਦ ਆਈ ਤਾਂ ਲਓ ਜੀ ਅਸੀਂ ਇਸ ਪਾਲਿਸੀ ਨੂੰ ਰੱਦ ਕਰਦੇ ਹਾਂ ਆਜਾ ਮੁੰਡੀਆਂ ਮੰਡੀਆਂ ਰਗੇ ਨਾਲ ਜਮਨ ਰੋੜੇ ਵਰਗੇ ਤੇ ਹੋਰ ਦੂਜੇ ਤੀਜੇ ਜਿਹੜੇ ਸਾਹ ਡਠਾ ਠਾ ਠਾ ਇੱਕ ਕਹਿੰਦਾ ਨੀਲ ਗਰਗ ਪਤਾ ਨਹੀਂ ਕੀ ਮੰਤਰੀ ਆ ਕੀ ਆ ਉਹ ਐਮ ਐਲ ਏ ਆ ਉਹ ਵੀ ਸਾਰਿਆਂ ਦੇ ਬਿਆਨ ਆ ਰਹੇ ਆ ਕਿ ਦੇਖੋ ਜੀ ਇਹ ਲੋਕਾਂ ਲਈ ਚੰਗੀ ਨਹੀਂ ਸੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਵੰਤ ਵੀ ਤੁਹਾਡੇ ਸਾਹਮਣੇ ਆਊਗਾ ਜਿਵੇਂ ਕੇਜਰੀਵਾਲ ਆਇਆ ਮੋਦੀ ਆਇਆ ਸੀਗਾ 2020 ਵਾਲੇ ਅੰਦੋਲਨ ਤੋਂ ਬਾਅਦ ਕਿ ਦੇਖੋ ਜੀ ਅਸੀਂ ਲੈ ਕੇ ਤਾਂ ਹੈ ਕਾਨੂੰਨ ਕਿਸਾਨਾਂ ਦੇ ਹੱਕ ਚਾਏ ਸੀ ਪਰ ਚਲੋ ਜੇ ਕਿਸਾਨਾਂ ਨੂੰ ਸਹਿਮਤ ਨਹੀਂ ਹੈ ਕਿਸਾਨਿਆਂ ਨੂੰ ਸਮਝ ਨਹੀਂ ਆਈ ਤਾਂ ਅਸੀਂ ਇਹਨਾਂ ਨੂੰ ਰੱਦ ਕਰਦੇ ਆ ਸੋ ਇਹ ਲੋਕਾਂ ਦੇ ਸੰਘਰਸ਼ ਨੇ ਲੋਕਾਂ ਦੇ ਏਕੇ ਨੇ ਲੋਕਾਂ ਦੇ ਰੋਹ ਨੇ ਪਿੱਛੇ ਹਟਾਏ ਆ ਨੰਬਰ 1 ਨੰਬਰ 2 ਧਿਆਨ ਦਿਓ ਜਿਹੜਾ ਹਾਈ ਕੋਰਟ ਪਟੀਸ਼ਨ ਪਈ ਹਾਈ ਕੋਰਟ ਦੇ ਵਿੱਚ ਜਿਹੜੀਆਂ ਉਹ ਟੈਕਨੀਕਲ ਪੁਆਇੰਟ ਸੀਗੇ ਜਿਵੇਂ 2013 ਦੇ ਲੈਂਡ ਐਕੁਇਜ਼ੀਸ਼ਨ ਦੇ ਉੱਤੇ ਉਹਦੇ ਵੈਸਾਂ ਹੋਈਆਂ ਤੇ ਝਾੜਾਂ ਪਾਈਆਂ ਹਾਈ ਕੋਰਟ ਨੇ ਸਰਕਾਰ ਨੂੰ ਵੀ ਤੁਸੀਂ ਜਿਹੜਾ 2013 ਦਾ ਲੈਂਡ ਐਕੁਇਜ਼ੀਸ਼ਨ ਐ ਐਕਟ ਕਾਨੂੰਨ ਐ ਜਿਹੜਾ ਉਹਦੇ ਤਹਿਤ ਤੁਹਾਡੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹ ਇੱਕ ਵੀ ਸ਼ਰਤ ਪੂਰੀ ਨਹੀਂ ਕਰਦੀ ਇਨ ਨੂੰ ਪਤਾ ਸੀ ਵੀ ਉਧਰ ਵੀ ਛੱਤਰ ਪੈਣਗੇ ਤੇ ਇਸ ਤੋਂ ਪਹਿਲਾਂ ਆਪਾਂ ਪਹਿਲਾਂ ਹੀ ਲੋਕਾਂ ਦੇ ਵਿੱਚ ਮਾੜੀ ਮੋਟੀ ਆਪਣੀ ਬਚੀ ਜਿਹੜੀ ਇੱਜ਼ਤ ਰੱਖ ਲਗੇ ਛਾਹ ਬਚਾਲ ਗਏ ਮਾੜੀ ਮੋਟੀ ਤੇ ਆਪਾਂ ਇੱਥੋਂ ਪਿੱਛੇ ਜੂ ਟਰਨ ਮਾਰ ਲੀਏ ਪਿੱਛੇ ਹਟ ਜੀ ਸੋ ਇਸ ਲਈ ਤੀਜੀ ਗੱਲ ਇਹਨਾਂ ਦੀਆਂ ਸਪੀਡਾਂ ਚੈੱਕ ਹੋਣ ਲੱਗੀਆਂ ਸੀ ਅਮਰ ਰੋਡ 'ਤੇ ਚੈੱਕ ਕੀਤੀ ਕਿ ਲੋਕਾਂ ਨੇ ਸਪੀਡ ਇਹਨਰੇ ਮੰਤਰਾਂ ਨੂੰ ਪਗਲ ਪੈਣ ਲੱਗੇ ਇਸ ਲੋਕ ਸਮਾਂ ਥੋੜਾ ਧਿਆਨ ਦਿਓ 6 ਮਿੰਟ ਨੇ ਰਹਿ ਗਏ ਸਭ ਦੇ ਵਿੱਚ ਛੇ ਮਹੀਨੇ ਕਿਉਂਕਿ ਵੋਟਾਂ ਤੋਂ 6-7 ਮਹੀਨੇ ਪਹਿਲਾਂ ਸਾਰਾ ਸਿਸਟਮ ਸ਼ੁਰੂ ਹੋ ਜਾਂਦਾ ਹੈ ਅਸਲ ਸਰਕਾਰ ਕੋਲੇ 6-7 ਮਹੀਨਿਆਂ ਦਾ ਸਮਾਂ ਹੈ ਇਹਨੇ ਦੇਖਿਆ ਵੀ 6-7 ਮਹੀਨਾ ਬਾਅਦ ਅਸੀਂ ਲੋਕਾਂ ਕੋਲੇ ਕਿਵੇਂ ਪਿੰਡਾਂ 'ਚ ਵੜਾਂਗੇ ਲੋਕ ਤਾਂ ਅੱਜ ਹੀ ਛੱਤਰ ਫੇਰਨ ਲੱਗ ਗਏ ਸਾਡੇ ਉਹ ਜਿਵੇਂ ਡਲਾ ਤੋਂ ਡਲਾ ਹੁੰਦਾ ਹੈ ਕਹਿੰਦਾ ਹੁੰਦੇ ਭਵੰਤ ਕਿੱਧਰੋਂ ਚੱਲਾ ਹੁੰਦਾ ਹੈ ਉਹ ਡਲਾ ਪਦਨ ਕਿਧਰੋਂ ਚੱਲੂਗਾ ਤੇ ਕਿਹਦੇ ਵੱਜਣਾ ਉਹ ਸੋ ਇਸ ਕਰਕੇ ਇਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਅਹਿਮ ਗੱਲਾਂ ਪਹਿਲਾਂ ਲੋਕਾਂ ਦਾ ਰੋਹ ਇਹਨੇ ਦੇਖਿਆ ਕਿ ਲੋਕਾਂ 'ਚ ਗੁੱਸਾ ਹੈ ਜਿੱਥੇ ਬੰਦਿਆ ਸਾਰਿਆਂ ਇੱਕ ਫਰੰਟ ਦੇ ਇਕੱਠੀਆਂ ਹੋ ਰਹੀਆਂ ਨੇ ਲੋਕ ਆਮ ਲੋਕ ਜੁੜ ਰਹੇ ਨੇ ਇਹਨਾਂ ਦੇ ਭਗਤ ਸਾਡੇ ਅਹੁਦੇ ਛੱਡ ਛੱਡ ਕੇ ਇਹਨਾਂ ਦੀਆਂ ਸਰਪੰਚੀਆਂ ਇਹਨਾਂ ਦੀਆਂ ਚੇਅਰਮੈਨੀਆਂ ਇਹਨਾਂ ਨੇ ਪ੍ਰਧਾਨਗੀਆਂ ਛੱਡ ਕੇ ਭੱਜ ਗਏ ਇਹਨਾਂ ਦੇ ਚੁਣੇ ਉਹ ਹੀ ਪਿੰਡਾਂ ਦੇ ਸਰਪੰਚ ਇਹਨਾਂ ਦੇ ਬਰੋਚ ਆ ਕੇ ਖੜ ਗਏ ਮਥੇ ਪੈਣ ਲੱਗ ਗਏ ਪਿੰਡਾਂ ਦੇ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਵੀ ਕੋਈ ਵੀ ਮਤਲਬ ਕਿ ਇਹ ਬੋਕਰ ਵਾਲਾ ਤੇ ਦੂਜਾ ਤੀਜਾ ਸਾਡੇ ਪਿੰਡ 'ਚ ਨਹੀਂ ਇਹੀ ਵੜਨ ਦੇਣਾ ਤੇ ਇਹ ਸਾਰੀਆਂ ਗੱਲਾਂ ਕਰਕੇ ਕਿਤਾ ਇਹ ਦਾ ਵਿਰੋਧ ਦੂਜਿਆਂ ਨੇ ਦੇਖਿਆ ਵੀ ਹਾਈ ਕੋਰਟ ਦੇ ਵਿੱਚ ਅਸੀਂ ਬਿਲਕੁਲ ਹੀ ਪੱਖ ਜਿਹੜਾ ਕਮਜ਼ੋਰ ਪੈ ਗਿਆ। ਇੱਕ ਕਮਜ਼ੋਰ ਸੀ ਹਾਈ ਕੋਰਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ। ਤੇ ਇਸ ਕਰਕੇ ਇਹਨਾਂ ਨੇ ਉਹ ਵੀ ਦੇਖ ਲਿਆ ਵੀ ਇੱਥੋਂ ਵੀ ਅਸੀਂ ਕਮਜ਼ੋਰ ਆਂ। ਲੋਕਾਂ ਦੇ ਰੋਸ ਸ਼ੁਰੂ ਹੋ ਗਿਆ, ਵਿਰੋਧ ਸ਼ੁਰੂ ਹੋ ਗਿਆ। ਤੀਜਾ ਨੇੜੇ ਸਾਲ ਸਵਾ ਸਾਲ ਬਾਅਦ ਵੋਟਾਂ ਆਉਣੀਆਂ ਨੇ ਸਤਾਈ ਚ ਤੇ ਲੋਕ ਸਾਡਾ ਟਾਪ ਲਵਾਉਣਗੇ ਤੇ ਕਿਉਂ ਨਾ ਹੋਣੀ ਆਪਾਂ ਇੱਥੇ ਜਿਹੜਾ ਖਾਜਲੀ। ਪਰ ਇੱਕ ਗੱਲ ਦਾ ਖਿਆਲ ਰੱਖਿਓ। ਦੇਖੋ ਇਹ ਇੱਥੇ ਅਸੀਂ ਸਾਨੂੰ ਅਵੇਸਲੇ ਹੋ ਕੇ ਨਾ ਸੌਂਈਆਂ ਸੀ। ਧਿਆਨ ਮਾਰਿਓ ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਜਿਨ੍ਹਾਂ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਇਹ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਜਿਵੇਂ ਆਪਾਂ ਟਰੰਪ ਵੀ ਦੇਖ ਰਹੇ ਹਾਂ ਕਿ ਉਹ ਕਿਵੇਂ ਟੈਕਸ ਤੇ ਟੈਕਸ ਲਾ ਰਿਹਾ ਕਿਵੇਂ ਉਹ ਇਥੋਂ ਦੀ ਮੰਡੀ ਨੂੰ ਹੜੱਪਣ ਨੂੰ ਫਿਰਦੇ ਨੇ ਇਹ ਸਾਰੀਆਂ ਉਹ ਨੀਤੀਆਂ ਨੇ ਜਿਹੜੇ ਗੈਂਟਰੇ ਸਮਝੌਤੇ ਹੋਏ ਵੀ ਨੇ ਉਹਨਾਂ ਦੇ ਤਹਿਤ ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਕੋਈ ਬਦਲ ਕੇ ਕੱਲ ਨੂੰ ਕੁੰਡੀ ਲਿਆਉਣਗੇ ਲੈ ਕੇ ਆਉਣਾ ਹੀ ਆਉਣਗੇ ਮੈਂ ਇੱਕ ਗੱਲ ਅੱਜ ਦੀ ਮੇਰੀ ਕਹੀ ਹੋਈ ਗੱਲ ਯਾਦ ਰੱਖ ਲਿਓ ਲੜ ਬੰਦ ਲਿਓ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲੇ ਨਹੀਂ ਛੱਡਣੀਆਂ ਤੁਹਾਨੂੰ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੋਂ ਬੇਲੇ ਕਰਨਾ ਤੁਹਾਨੂੰ ਖਾਲੀ ਕਰਨਾ ਮੈਂ ਤੁਹਾਨੂੰ ਲਿਖ ਕੇ ਲੈ ਲਵਾਂ ਅੱਜ ਦੀ ਗੱਲ ਇਹ ਕਿਸੇ ਭਲੇਖੇ ਦੇ ਨਾਲ ਜੀ ਪਿੱਛੇ हट ਗਏ ਇਹਨਾਂ ਲੀਆਂ ਤੁਹਾਨੂੰ ਦੱਸ ਦਿਆਂ ਵੀ ਤਿੰਨ ਚਾਰ ਮਜਬੂਰੀਆਂ ਸੀਗੀਆਂ ਵੋਟਾਂ ਨੇੜੇ ਆ ਛਤਰ ਫਿਰਨ ਲੱਗ ਗਿਆ ਵਿਰੋਧ ਹੋਣ ਲੱਗ ਗਿਆ ਤੀਜਾ ਹੈ ਹਾਈ ਕੋਰਟ 'ਚ ਘਿਰ ਗਿਆ ਇਹ ਸਾਰੀਆਂ ਨਿੱਕੀਆਂ ਗੱਲਾਂ ਕਰਕੇ ਪਿੱਛੇ हट ਗਏ ਪਰ ਚਕੰਨੇ ਰਹੋ ਜਾਗਦੇ ਰਹੋ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਜਿਹੜੀਆਂ ਕੌਮਾਂ ਸੌ ਜਾਂਦੀਆਂ ਜਿਹੜੀਆਂ ਕੌਮਾਂ ਬੇਸਲੀਆਂ ਹੋ ਜਾਂਦੀਆਂ ਜਿਹੜੇ ਲੋਕ ਸੁੱਤੇ ਰਹਿੰਦੇ ਆ ਵੀ ਆਪਾਂ ਨੂੰ ਕੁਝ ਨਹੀਂ ਹੁੰਦਾ ਆਪਾਂ ਇੱਕ ਵਾਰੀ ਜਿੱਤ ਗਏ ਤਾਂ ਦੁਸ਼ਮਣ ਤਾਂ ਮਗਰ ਹੀ ਚੜਿਆ ਹੁੰਦਾ ਮਗਰ ਉੱਤੇ ਹੀ ਚੜੇ ਹੋਏ ਨੇ ਇਹ ਭਲੇਖੇ ਜਿਹੜੇ ਬੇਸ ਲੰਮੀਆਂ ਤਾਣ ਕੇ ਕੁੰਡਾ ਲਾ ਕੇ ਸੌਗੇ ਵੀ ਠੀਕ ਆ ਜੀ ਆਪਣਾ ਮੋਰਚਾ ਫੱਦੇ ਹੋ ਗਿਆ ਜੀ ਬਸ ਠੀਕ ਹੈ ਨਹੀਂ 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 ਇਹ ਭਲੇਖੇ ਜਨਾ ਪਿਓ ਇਹ ਲੜਾਈ ਸਾਡੀ ਲੈਂਡ ਪੂਲਿੰਗ ਪਾਲਿਸੀ ਵਾਲੀ ਉਸ ਦਿਨ ਤੱਕ ਜਾ ਕੇ ਜਿਹਨਾਂ ਚ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ ਜਾਂਦਾ ਪੂਰਨ ਤਾਰ ਤੱਕ ਜਿਹੜੇ ਨੰਬਰ ਫ੍ਰੀਜ਼ ਹੋਏ ਆ ਉਹ ਬ ਇੱਕ ਮੈਂ ਹੋਰ ਗੱਲ ਜਿਹੜੀ ਹੁਣ ਦੂਜੇ ਪਾਸੇ ਆਜੋ ਹੁਣ ਲੋਕਾਂ ਦਾ ਵੀ ਥੋੜਾ ਜਿਹਾ ਮੈਨੂੰ ਇਸ ਗੱਲ ਦਾ ਰਾਂਚ ਰਹਿਂਦਾ ਤੇ ਗੁੱਸਾ ਰਹਿੰਦਾ ਹੈ ਆ ਇੱਕ ਗੱਲ ਸੱਜਣ ਨੇ ਲਿਖਿਆ ਵਿਰਾਸਤ ਟੀਵੀ ਵਾਲੇ ਨੇ ਕਿਹਾ ਮੈਂ ਸ਼ਾਬਦ ਤਾ ਥੋੜਾ ਪੁੱਠਾ ਲਿਖਿਆ ਉਹ ਮੈਂ ਕਹਿੰਦਾ ਨਹੀਂ ਗੱਲ ਉਹ ਪੱਤਰਕਾਰ ਹੁਣ ਕੀ ਕਰਨਗੇ ਤੇ ਉਹ ਨਰ ਚੇਲੇ ਚ ਪਾਟੇ ਕੀ ਕਰਨਗੇ ਜਿਹੜੇ ਕਦੇ ਨੀਤੀ ਬਹੁਤ ਚੰਗੀ ਹੈ ਹੁਣ ਫੇਰ ਪਿੱਛੇ ਕਿਉਂ ਹਟ ਗਏ ਚਲੋ ਛੱਡੋ ਇਹ ਗੱਲਾਂ ਬਹੁਤ ਨਹੀਂ ਕਰਨ ਵਾਲੀਆਂ ਪਰ ਜਿਹੜੀ ਮੈਂ ਖਾਸ ਗੱਲ ਕਰਨਾ ਚਾਹੁੰਦਾ ਤੇ ਉਹ ਗੱਲ ਇਹ ਮੈਂ ਕਰਨੀ ਚਾਹੁੰਨਾ ਕਿ ਅਸਲ ਦੇ ਵਿੱਚ ਇਹ ਇਹ ਜਿਹੜੀ ਨੀਤੀਆਂ ਲੈ ਕੇ ਆ ਰਹੇ ਨੇ ਤਾਂ ਇਹ ਇਹ ਖਤਰਨਾਕ ਤਾਂ ਹੈਗੀਆਂ ਨੇ ਇਹ ਤਾਂ ਇਹਨੂੰ ਹੋਰ ਤਰੀਕੇ ਨਾਲ ਲੈਣਾ ਕਾਲੇ ਕਾਨੂੰਨ ਆਏ ਉਹਨੂੰ ਬਦਲ ਕੇ ਹੋਰ ਨੀਤੀਆਂ ਲਿਆਂਦੀਆਂ ਜਾਂ ਇਹ ਨਵੀਂ ਤੋਂ ਨਵੀਂ ਜਿਵੇਂ ਉਹ ਕਹਿੰਦੇ ਕੱਪੜੇ ਬਦਲ ਕੇ ਆ ਰਹੇ ਆ ਕਦੇ ਕੋਈ ਕੱਪੜੇ ਕਦੇ ਕੋਈ ਕੱਪੜੇ ਕਦੇ ਕੋਈ ਕੱਪੜੇ ਵਿੱਚੋਂ ਨੀਤੀਆਂ ਉਹੀ ਨੇ ਉੱਤੋਂ ਦਿਖਾਵਾ ਕੁਝ ਹੋਰ ਹੈ ਮਖੌਟਾ ਕੁਝ ਹੋਰ ਹੈ ਚਿਹਰਾ ਕੁਝ ਹੋਰ ਹੈ ਵਿੱਚੋਂ ਹੀ ਲੋਕ ਮਾਰੂ ਨੀਤੀਆਂ ਨੇ ਇਹਨੂੰ ਸਮਝਣ ਦੀ ਲੋੜ ਆ ਅਗਲੀ ਗੱਲ ਹੁਣ ਪੰਜਾਬ ਦੇ ਲੋਕੋ ਮੈਨੂੰ ਛੋੜੇ ਦਾ ਗੁੱਸਾ ਪਤਾ ਕਿਹੜੀ ਗੱਲ ਦਾ ਮੈਨੂੰ ਗੁੱਸਾ ਛੋੜੇ ਤੇ ਇਸ ਗੱਲ ਦਾ ਮੈਂ ਜਦੋਂ ਛੋੜੇ ਪਿੰਡਾਂ 'ਚ ਗਿਆ ਨਾ ਲੁਧਿਆਣੇ ਦੇ ਮੈਂ 42 43 ਪਿੰਡਾਂ 'ਚ ਗਿਆ ਜਦੋਂ 13 ਤਰੀਕ ਨੂੰ ਜੋਧਾ ਇਕੱਠ ਹੋਇਆ ਦਾਣਾ ਮੰਡੀ 'ਚ ਵੱਡਾ ਉਦੋਂ ਪਹਿਲਾਂ ਲੁਧਿਆਣੇ ਦੇ ਸਾਰੇ ਪਿੰਡਾਂ 'ਚ ਅਸੀਂ ਦੇ ਆ ਮੈਂ ਜਦੋਂ ਸੁਣਵੇਂ ਗੱਲ ਪਹੁੰਚਦਾ ਸੀ ਨਾ ਵੀ ਤੁਸੀਂ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦੇਣ ਨੂੰ ਤਿਆਰ ਆ ਤੁਸੀਂ ਕਹਿੰਦੇ ਨਾ ਜੀ ਮਰ ਜਾਾਂਗੇ ਮਾਰ ਦਾਂਗੇ ਜ਼ਮੀਨ ਨਹੀਂ ਦੇਣੀ ਜਦੋਂ ਮੈਂ ਤੁਹਾਨੂੰ ਇਹ ਪੁੱਛਦਾ ਸੀ ਨਾ ਕਿ ਆਪਣਾ ਜੇ ਤੁਹਾਨੂੰ 20 ਕਰੋੜ ਰੁਪਏ ਇਕੱਲੇ ਦਾ ਮਿਲ ਜੇ ਫੇਰ ਫੇਰ ਤੁਸੀਂ ਐ ਅੰਦਰ ਥੋੜੇ ਲੱਡੂ ਫੁੱਟਣ ਲੱਗ ਜਾਂਦੇ ਸੀਗੇ ਵੀ ਹਾਂ ਅਸੀਂ ਫੇਰ ਜ਼ਮੀਨ ਦੇ ਦਿਆਂਗੇ ਹੁਣ ਚਲੋ ਇਹ ਗੱਲ ਦਾ ਮਾੜਾ ਮੋਟਾ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਮੇਰਾ ਵੀਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਓਏ ਧਰਤੀ ਨਾਂ ਵਿੱਚ ਆਪਣੀ ਮਾਂ ਨਾਂ ਵਿੱਚੋ ਬਾਈ ਦੇਖੋ ਗੱਲ ਮੇਰੀ ਲੜ ਬੰਦ ਲਓ ਮੈਂ ਬਾਰੀ ਬਾਰੀ ਤੁਹਾਨੂੰ ਅਪੀਲ ਕਰਦਾ ਪੈਸਾ ਦਾ ਤੁਹਾਡੇ ਕੋਲ 100 ਕਰੋੜ ਆ ਚਾਹੇ 500 ਕਰੋੜਾ 1000 ਕਰੋੜ ਰੁਪਈਆ ਉਹਨੇ ਖਤਮ ਹੋ ਜਾਣਾ ਬਾਈ ਕੋਈ ਕਾਰਖਾਨਾ ਖੋਲ ਲੋਗੇ ਖਤਮ ਕੱਲ੍ਹ ਨੂੰ ਫੇਲ ਹੋ ਗਿਆ ਕਿੱਥੇ ਜਾਵਾਂਗੇ ਕੋਈ ਟ੍ਰਾਂਸਪੋਰਟ ਖੋਲ ਲਈ ਫੇਲ ਹੋਗੇ ਕਿੱਥੇ ਜਾਓਗੇ ਕੋਈ ਹੋਰ ਕਾਰੋਬਾਰ ਤੋੜ ਲਿਆ ਫੇਲ ਹੋ ਕੇ ਖਤਮ ਹੋ ਜਾਓਗੇ ਤੁਹਾਡੀ ਇੱਕ ਜ਼ਮੀਨ ਆ ਬਾਈ ਇੱਕ ਧਰਤੀ ਆ ਨਾ ਟੁੱਟੇ ਨਾ ਭੱਜੇ ਨਾ ਜੰਗ ਲੱਗੇ ਨਾ ਇਹਨੂੰ ਸਿਉਂਖ ਲੱਗੇ ਨਾ ਇਹਨੂੰ ਕੋ ਚੋਰੀ ਕਰੇ ਨਾ ਤੇ ਬੁਡਾਕਾ ਮਾਰੇ ਕਿਤੇ ਨਹੀਂ ਜਾਂਦੀ ਬਾਈ ਜੇ ਦੀ ਰਾਖੀ ਕਰਾਂਗੇ ਤਾਂ ਤੁਹਾਨੂੰ ਇੱਕ ਮਰਲਾ ਜ਼ਮੀਨ ਵੀ ਤੁਹਾਡੇ ਕੋਲੇ ਹੈਗਾ ਨਾ ਬਾਈ 10 ਮਰਲੇ 20 ਮਰਲੇ ਕਨਾਲ 2 ਕਨਾਲ ਅੱਧਕ ਨਾਲ ਕਿਲਾ ਵੀ ਹੈਗਾ ਤੁਹਾਨੂੰ ਬਾਈ ਭੁੱਖਾ ਨਹੀਂ ਮਰਨਦਾ ਤੁਹਾਡੀਆਂ ਸਦੀਆਂ ਤੋਂ ਲੈ ਕੇ ਤੁਹਾਡੀਆਂ ਪੀੜੀਆਂ ਨੇ ਇਹ ਧਰਤੀ ਦੇ ਉੱਤੇ ਇੱਥੇ ਰਾਜ ਕੀਤਾ ਤੇ ਧਰਤੀ ਇਸ ਧਰਤੀ ਨੂੰ ਤੁਹਾਡੀਆਂ ਸਦੀਆਂ ਤੋਂ ਲੈ ਕੇ ਤੁਹਾਡੇ ਪੁਰਖਿਆਂ ਤੱਕ ਤੁਹਾਨੂੰ ਜਿਉਂਦਾ ਰੱਖਿਆ ਤੁਹਾਨੂੰ ਪਾਲਿਆ ਤੁਹਾਨੂੰ ਇੱਕ ਤੱਕ ਲੈ ਕੇ ਆਈ ਹੈ ਧਰਤੀ ਤੇ ਦੁਨੀਆ ਦੇ ਉੱਤੇ ਬਈ ਅੱਜ ਕੱਲ੍ਹ ਯਾਦ ਰੱਖ ਲੋ ਇਹ ਮੇਰੀ ਗੱਲ ਨੂੰ ਲੜ ਬੰਨ੍ਹ ਲੋ ਪੈਸਾ ਅਹਿਮ ਨਹੀਂ ਹੈਗਾ ਬਈ ਕਾਜ ਅਹਿਮ ਨਹੀਂ ਹੈਗਾ ਅੱਜ ਦੁਨੀਆ ਦੀ ਜੰਗ ਦੁਨੀਆ ਦੀ ਲੜਾਈ ਹੈ ਜਿਹੜੀ ਉਹ ਅਪਜਾਉ ਧਰਤੀ ਤੇ ਕਬਜ਼ਾ ਕਰਨ ਦੀ ਜੰਗ ਆ ਸਾਡੇ ਕੋਲੇ ਦੁਨੀਆ ਦੀ ਸਭ ਤੋਂ ਜ਼ਰਖੇ ਧਰਤੀ ਹੈ ਜਿਹੜੀ 150 ਮਣ ਦਾਣੇ ਇੱਕ ਸਾਲ ਦੇ ਪੈਦਾ ਕਰ ਦਿੰਦੀ ਆ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਦੁਨੀਆ ਦੇ 12 13 ਬੰਦਿਆਂ ਕੋਲੇ ਦੁਨੀਆ ਦੀ 70% ਧਰਤੀ ਦੇ ਉੱਤੇ ਉਹ ਕਾਬਜ ਨੇ ਅੱਜ ਜਿਹੜੀ ਅਭਜੂ ਧਰਤੀ ਆ 12 13 ਬੰਦੇ ਸਿਰਫ 1.5% ਕਿਸਾਨ ਆ ਜਿਹੜੇ ਆਪਾਂ ਕਹਿੰਦੇ ਯੂਰਪ ਕੈਨੇਡਾ ਅਮਰੀਕਾ ਅੰਗਲੈਂਡ ਦੇ ਵਿੱਚ ਜਿਹੜੇ ਆਮ ਆਪਣੇ ਵਰਗੇ ਕਿਸਾਨ ਕੋਈ ਖੇਤੀ ਕਰਦੇ ਆ ਨਹੀਂ ਵੱਡਿਆਂ ਘਰਾਣਿਆਂ ਕੋਲੇ ਇਹ ਜਿਹੜਾ ਸਾਰਾ ਕੁਝ ਸਿਸਟਮ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਿਆ 12 13 ਬੰਦਿਆਂ ਨੇ ਦੁਨੀਆ ਦੀ 70% ਧਰਤੀ ਤੇ ਉਹਨਾਂ ਪੂਰੀ ਦੁਨੀਆ ਦੀ ਅੱਖ ਪਈ ਏ ਸੋਡੀ ਧਰਤੀ ਤੇ ਆ ਵੇ ਆ ਦੇਖ ਲੋ ਖੜ ਮਹਾਲੀ ਦੇ ਬੰਦੇ ਕਿਵੇਂ ਤਾਹਾਂ ਮਾਰਦੇ ਆ ਬਾਈ ਜਿਹੜੀਆਂ ਲਈ ਖੜਿਆ ਗੋਲ ਗੱਪਿਆਂ ਦੀਆਂ ਰਕਸ਼ੇ ਚ ਲਾਉਂਦੇ ਆ ਚੌਕੀਦਾਰਾ ਕਰਦੇ ਆ ਜਿਹੜੇ ਨਾ 20 20 10 ਕਰੋੜ ਦੇ ਕਿਲੇ ਵਿੱਚ ਸੋ ਮੈਂ ਦੋ ਹੱਥ ਬਣਾ ਲਓ ਸਾਡੀ ਇਹ ਸਾਡੇ ਲਈ ਕੋਈ ਇਹ ਇੱਕ ਮਿੱਟੀ ਦਾ ਇੱਕ ਇਹ ਕੋਈ ਇੱਕ ਰੇਤੇ ਦੀ ਮੁੱਠ ਨਹੀਂ ਹੈਗੀ ਕੋਈ ਇੱਕ ਟੁਕੜਾ ਨਹੀਂ ਸਾਡੇ ਲਈ ਕੋਈ ਇੱਕ ਮਹਜ ਇੱਕ ਮਿੱਟੀ ਦਾ ਟੁਕੜਾ ਨਹੀਂ ਯਾਰ ਸਾਡੀ ਸਭਿਆਤਾ ਸਾਡਾ ਇਤਿਹਾਸ ਸਾਡੀ ਬੋਲੀ ਸਾਡੀ ਵਿਰਾਸਤ ਸਾਡਾ ਗੀਤ ਸੰਗੀਤ ਕਿੱਸੇ ਕਹਾਣੀਆਂ ਜੋ ਵੀ ਸਾਡਾ ਹੁਣ ਤੱਕ ਅਸੀਂ ਇੱਥੋਂ ਤੱਕ ਆਏ ਆ ਜੋ ਵੀ ਜਉਂਦਾ ਉਹ ਸਾਡੇ ਕੋਲ ਜੇ ਧਰਤੀ ਹੈ ਇਹ ਜ਼ਮੀਨ ਤਾਂ ਜਉਂਦਾ ਬਈ ਜੇ ਇਹ ਗਮਾ ਲਈ ਨਾ ਫਿਰ ਕੱਖ ਪੱਲੇ ਡੇ ਰਹਿਣਾ ਖਤਮ ਹੋ ਜਾਊਗੀ ਬਈ ਤਾਂ ਤੁਹਾਨੂੰ ਬੇਨਤੀ ਕਰਦਾ ਯਾਰ ਦੇਖਿਓ ਕਦੇ ਭਰਾ ਬਣ ਕੇ ਕਿਸੇ ਵੀ ਤਰੀਕੇ ਦੇ ਨਾਲ ਮੇਰਾ ਵੀ ਜਮੀਨ ਨਾ ਨਾ ਆਪਣੀਆਂ ਖੋਰ ਲਿਓ ਪਹਿਲੇ ਪੰਜਾਬ ਤਾਂ ਉੱਜੜ ਰਿਹਾ ਯਾਰ ਆਪਾਂ ਤਾਂ ਕਿੰਨੇ ਵਾਰੀ ਪਹਿਲੇ ਹੀ ਉੱਜੜ ਗਏ ਯਾਰ 47 ਵਾਲੇ ਸਾਢਾ ਜਾੜਾ ਹੋਇਆ ਫਿਰ ਸਮੇਂ-ਸਮੇਂ ਤੇ ਇੱਥੇ ਕਿੰਨੇ ਜਾੜੇ ਹੋਏ ਸਾਡੇ ਕਦੇ ਰਾਜਧਾਨੀ ਵੱਢ ਕੇ ਪਾਸੇ ਲੈ ਗਏ ਕਦੇ ਹਿਮਾਚਲ ਵੱਢ ਕੇ ਪਾਸੇ ਲੈ ਗਏ ਹਰਿਆਣਾ ਵੱਢ ਕੇ ਪਾਸੇ ਕਰ ਤਾ ਕਦੇ ਪੰਜਾਬੀ ਬੋਲਦੇ ਇਲਾਕੇ ਵੱਢ ਕੇ ਪਾਸੇ ਕਰਤੇ ਇਹੀ ਸਾਡੇ ਕੋਲ 78 ਟੁਕੜਾ ਬਚਿਆ ਮੇਰਾ ਵੀ ਬਚਾ ਕੇ ਰੱਖੋ ਯਾਰ ਮੈਂ ਸੋਚ-ਸੋਚ ਕੇ ਕਈ ਵਾਰੀ ਦਿਮਾਗ ਮਦਰ ਕੇ ਕਮਲਾ ਹੋਣ ਵਾਲਾ ਹੋ ਜਾਂਦਾ ਵੀ ਯਾਰ ਕੀ ਬਣੂਗਾ ਮੇਰੇ ਪੰਜਾਬ ਦੇ ਲੋਕਾਂ ਆਓ ਯਾਰ ਆਪਣੀ ਖੇਤੀ ਨਾਲ ਜੁੜ ਗਏ ਆਪਣੀ ਵਿਰਾਸਤ ਨਾਲ ਜੁੜ ਗਏ ਬਾਬੇ ਨਾਨਕ ਦੀ ਵਿਰਾਸਤ ਨਾਲ ਜੁੜ ਗਏ ਆਪਣੇ ਪਿਤਾ ਪੁਰਖੀ ਵਿਰਾਸਤ ਨਾਲ ਜੁੜ ਗਏ ਭਾਈ ਸੋ ਆਓ ਇਸ ਗੱਲਾਂ ਦੇ ਮੇਰੀਆਂ ਦੇ ਗੌਰ ਕਰ ਲਿਓ 24 ਤਰੀਕ ਦਾ ਸਮਰਾਲੇ ਜਥੇਬੰਦੀਆਂ ਵੱਲੋਂ ਇਕੱਠ ਹੈ 20 ਤਰੀਕ ਦਾ ਜਲੰਧਰ ਇਕੱਠ ਇਕੱਠ ਵੀ ਹੋਣਗੇ ਕਿਉਂਕਿ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੋਇਆ ਤੇ ਇਹ ਬੜੇ ਤੇਜ਼ ਤਰਾਰ ਤੇ ਬੜੇ ਚਲਾਕ ਬੰਦੇ ਨੇ ਇੰਨਾ ਸੌਖਾ ਨਹੀਂ ਵੀ ਆਈ ਪਛੀੜ ਗਏ ਲੋਕਾਂ ਲਈ ਇਹਨਾਂ ਨੂੰ ਕੋਈ ਦਰਦ ਨਹੀਂ ਮੈਂ ਪੁੱਛਣਾ ਚਾਹੁੰਦਾ ਹੈ ਪਾਂਸਿਆ ਜੇ ਤੈਨੂੰ ਇੰਨਾ ਦਰਦ ਆ ਸਾਨੂੰ ਇੰਨਾ ਦਰਦ ਆ ਕਿ ਅਸੀਂ ਲੋਕਾਂ ਦਾ ਹੱਥ ਦੇਖਦੇ ਹੋਏ ਪਿੱਛੇ ਹਟ ਗਏ ਕਿੰਨੇ ਮਸਲੇ ਆ ਪੰਜਾਬ ਦੇ ਪਰ ਉਹ ਲੋਕਾਂ ਦੇ ਹੱਥ ਕਰਨ ਦੇਖਦੇ ਅੱਜ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਕੈਂਸਰ ਨਾਲ ਮਰ ਰਹੇ ਆ ਆ ਤੇਰੇ ਗੰਦੇ ਜ਼ਹਿਰਾਂ ਵਾਲੇ ਪਾਣੀ ਕਰਕੇ ਤੇ ਤੁਸੀਂ ਸਰਦਾਰ ਜੀ ਜਿਹੜਾ ਸਭ ਤੋਂ ਕਰਪਟ ਬੰਦਾ ਹੈ ਜਿਹਦੇ ਕੋਲ ਜਿਹੜਾ ਆਪ ਇੱਕ ਇੰਡਸਟਰੀਅਲ ਆ ਜਿਹੜਾ ਸੰਜੀਵ अरोੜਾ ਲੁਧਿਆਣੇ ਤੋਂ ਜਿੱਤਿਆ ਹੋਇਆ ਥੋੜਾ ਰਾਸਵਾ ਮੈਂਬਰ ਸੀ ਤੇ ਹੁਣ ਮੰਤਰੀ ਬਣਾਇਆ ਉਹਦੇ ਕੋਲੇ ਇੰਡਸਟਰੀਅਲ ਦਾ ਡਿਪਾਰਟਮੈਂਟ ਤੋਂ ਹੀ ਦਿੱਤਾ ਤੇ ਉਹਨੇ 7-8 ਬੰਦਿਆਂ ਦੀਆਂ ਆਪਣੇ ਕੋ ਚੇਅਰਮੈਨ ਲਾਤਾ ਕੋਈ ਪ੍ਰਧਾਨ ਲਾਤਾ ਕਮੇਟੀਆਂ ਬਣਾਤੀਆਂ ਬੁੱਢੇ ਦਰਿਆ ਦੇ ਉੱਤੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਨਗੇ ਉਹ ਚੋਰ ਉਹ ਬਿੱਲੇ ਵਹਾਤੇ ਦੁੱਧਰੀ ਲਾਖੀ ਹਨਾਨੀ ਦੀ ਗੱਲ ਦੇਖੋ ਕਾਰਨ ਕੀ ਵੀ ਇੱਥੋਂ ਕਿਉਂਕਿ ਐਨਜੀਟੀ ਦੇ ਵਿੱਚ ਕੇਸ ਚੱਲ ਰਿਹਾ ਹੈ 22 ਤਰੀਕ ਨੂੰ ਇਹਦੀ ਸੁਣਵਾਈ ਸੀ ਜੋ ਕਿ ਮੈਂ ਤੁਹਾਨੂੰ ਦੱਸ ਦਿੰਨਾ ਥੋੜਾ ਜਿਆ 22 ਤਰੀਕ ਨੂੰ ਸੁਣਵਾਈ ਸੀਗੀ 22 ਤਰੀਕ ਦੇ ਵਿੱਚ ਇਹਨਾਂ ਨੇ ਸੰਜੀਵ ਰੋੜੇ ਦੇ ਲੁਧਿਆਣਾ ਵਾਲੇ ਨੇ ਆਪਣੇ ਜਿਹੜੇ ਬੰਦੇ ਆ ਉਥੇ ਫਕੀਰ ਪੇਸ਼ ਕਰ ਕੀਤੇ ਕਿ ਸਾਨੂੰ ਥੋੜਾ ਸਮਾਂ ਦਿਓ ਅਸੀਂ ਕਮੇਟੀਆਂ ਬਣਾਤੀਆਂ ਕੁਝ ਕਰ ਰਹੇ ਆ ਹੱਦ ਹੋ ਗਈ ਯਾਰ ਜਿਹੜੇ ਬੰਦੇ ਕੈਦ ਹਾਕਿਆਂ ਤੋਂ ਜੈਲਾ ਪਾਰ ਰਹੇ ਆ ਕੈਮੀਕਲ ਪਾਰ ਰਹੇ ਆ ਮਾਰਤਾ ਸਾਰਾ ਦੱਖਣੀ ਮਾਲਵਾ ਦੇ ਰਾਜਸਥਾਨ ਤੱਕ ਦੇ ਲੋਕ ਉਹੀ ਬੰਦੇ ਹੁਣ ਉਹਨਾਂ ਕੰਪਨੀ ਕਮੇਟੀਆਂ ਦੇ ਮੈਂਬਰ ਚ ਚੇਅਰਮੈਨ ਪ੍ਰਧਾਨ ਬਣਾਤੇ ਜਿਹੜੇ ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ ਆ ਤਰ ਉਹ ਹੱਲ ਕਰਦੇ ਆ ਅਗਲੀ ਗੱਲ ਥੋੜਾ ਜਿਹਾ ਪੰਜਾਬੀ ਕੋ ਜਾਗਦੇ ਰਿਹਾ ਕਰੋ ਬਾਈ ਆ ਇੱਥੇ ਜਿਹੜਾ ਸਾਢੇ ਆਧਾਰ ਕਾਰਡਾਂ ਦੇ ਵਿੱਚੋਂ ਪੰਜਾਬੀ ਖਤਮ ਕਰਤੀ ਕੋਈ ਬੋਲਿਆ ਉੱਥੇ ਕੋਈ ਨਹੀਂ ਬੋਲ ਰਿਹਾ ਕੋਈ ਸਰਕਾਰ ਵੀ ਨਹੀਂ ਬੋਲ ਰਹੀ ਪੰਜਾਬ ਦੇ ਵਿੱਚ ਜਿਹੜੇ ਨਵੇਂ ਆਧਾਰ ਕਾਰਡ ਬਣ ਕੇ ਆ ਰਹੇ ਆ ਉਹ ਅੰਗਰੇਜ਼ੀ ਜਾਂ ਹਿੰਦੀ ਚ ਆ ਰਹੇ ਆ ਪੰਜਾਬੀ ਗਾਇਬ ਹੀ ਕਰਤੀ ਡਾਈ ਦਿੱਤੀ ਸੋ ਪੰਜਾਬੀਓ ਤੁਹਾਨੂੰ ਬੇਨਤੀ ਇਹੀ ਵਾਰ-ਵਾਰ ਕਰਦਾ ਕਿ ਹਮਲੇ ਚਾਰ ਚਪੇਰੇ ਹੋ ਰਹੀ ਐ ਜਾਗਦੇ ਰਹੋ ਚਕੰਨੇ ਰਹੋ ਕੱਲੀ-ਕੱਲੀ ਗੱਲ ਤੇ ਗੌਰ ਰੱਖਿਆ ਕਰੋ ਆਪਣੀਆਂ ਲੜਨ ਵਾਲੀਆਂ ਧਿਰਾਂ ਤੁਹਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦਕ ਧਿਰਾਂ ਨੇ ਉਹਨਾਂ ਨਾਲ ਖੜ੍ਹਜੋ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਪੰਜਾਬ ਸਾਡੀਆਂ ਨਸਲਾਂ ਫਸਲਾਂ ਸਾਡੀ ਧਰਤੀ ਸਾਡੀ ਸੱਭਿਆਚਾਰ ਸਾਡੇ ਇਤਿਹਾਸ ਸਾਡੇ ਪਾਣੀ ਸਾਡੀਆਂ ਬੋਲੀਆਂ ਬਚੀਆਂ ਰਹਿਣ ਤਾਂ ਸਾਨੂੰ ਉਹਨਾਂ ਨਾਲ ਖੜਨ ਦੀ ਲੋੜ ਐ ਸੋ ਹਾਲੇ ਇਹਨੂੰ ਮੈਂ ਫੇਰ ਕਹਿਣਾ ਕੋਈ ਜਸ਼ਨ ਮਨਾਉਣ ਦੀ ਲੋੜ ਕੋਈ ਜੱਤਦਾ ਨਹੀਂ ਹੈਗਾ ਹਲੇ ਇੱਕ ਵਾਰੀ ਇਹ ਪਿੱਛੇ ਹਟੇ ਐ ਇਹ ਦੇਖਣਗੇ ਕਿ ਕਿਵੇਂ ਲੈ ਕੇ ਆਉਣੀ ਐ ਨੀਤੀ ਕਿਉਂਕਿ ਇਹਨਾਂ ਨੇ ਆ ਸਾਲ ਦੇ ਵਿੱਚ ਪੰਜਾਬ ਤੋਂ ਲੁੱਟ ਕੇ ਪੈਸਾ ਦਿੱਲੀ ਵਾਲਿਆਂ ਨੇ ਲਿਜਾਣਾ ਹੀ ਨਾ ਜਾਣਾ ਉਹਦੇ ਲਈ ਕਿਹੜੀ ਐ ਨਵੀਂ ਕਾਰ ਕੱਢਦੇ ਆ ਕਿਹੜੀ ਨਵੀਂ ਸਕੀਮ ਲਾਉਂਦੇ ਆ ਕਿਵੇਂ ਪੈਸਾ ਲੁੱਟਦੇ ਐ ਇਹ ਉਹਨਾਂ ਦਾ ਦਿਮਾਗ ਘੁੰਮ ਰਿਹਾ ਹੋਣੀਆ ਹੋਣੀਆਂ ਗੱਲਾਂ ਵੀ ਆ ਪੱਛੇ ਵਾਲੇ ਅਗਲੀ ਹੋਰ ਸਕੀਮ ਲਿਆਓ ਉਹਨਾਂ ਲੁੱਟਾਂਗੇ ਪੰਜਾਬ ਦਾ ਪੈਸਾ ਲੁੱਟਣਾ ਇਹਨਾਂ ਨੂੰ ਪਤਾ ਵੀ ਸੀ ਉਹਨਾਂ ਦਾ ਹੈ ਨਹੀਂ 76 60 ਕਿੰਨਾ ਨੇ 27 ਤੱਕ ਜਾਂਦੇ ਜਾਂਦੇ ਪਰ ਉਸ ਤੋਂ ਪਹਿਲਾਂ ਪਹਿਲਾਂ ਲੁੱਟ ਲਗੇ ਪੰਜਾਬ ਨੂੰ ਠੀਕ ਆ ਭਾਈ ਧੰਨਵਾਦ ਸਾਰਿਆਂ ਦਾ ਜਿਉਂਦੇ ਵੱਸਦੇ ਰਹੋ ਮੇਰੇ ਵੀਰ ਤੇ ਗੱਲਾਂ ਦੇ ਅਮਲ ਕਰ ਲਿਆ ਕਰੋ ਯਾਰ ਇਧਰੋਂ ਸੁਣ ਕੇ ਇਧਰੋਂ ਨਾ ਬਾਈ ਕੱਢਿਆ ਕਰੋ ਅਮਲਾ ਮਨਾਂ ਨਮੇੜੇ ਨਹੀਂ ਹੋਣੇ ਗੱਲ ਜਾ ਕੇ ਅਮਲਾਂ ਤੇ ਰੁਕਣੀ